ਸੁਣੀ ਗਈ ਜੀ ਇਹਨਾਂ ਦੀ, ਗਰੀਬਾਂ ਦੀ। ਕੜ੍ਹੀ ਚੌਲ ਮਿਲ ਗਈ ਜੀ ਇਹਨਾਂ ਨੂੰ।
ਰਾਲਾ ਚ ਆਉਂਦੀ ਆ।
ਚੀਜ਼ ਬਿਮਾਰੀ ਦਾ ਘਰ।
ਨੂਡਲਸ ਮੰਗਦਾ, ਨੂਡਲਸ ਨਹੀਂ ਅਸੀਂ ਕਿਹਾ ਮਿਲਣੇ। ਵਾਹਿਗੁਰੂ। ਉਹਨੇ ਪਹਿਲਾਂ ਹੀ ਤੁਹਾਡੇ ਤੋਂ ਕਰ ਲਿਆ ਸੀ, ਉਹਨੂੰ ਪਤਾ ਵਾਹਿਗੁਰੂ ਹੋ ਗਈ ਆ। ਵਾਹਿਗੁਰੂ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਗਾਇਸ ਅਸੀਂ ਜਾ ਰਹੇ ਹਾਂ ਬੇਗੋਵਾਲ ਮੇਲੇ ਤੇ। ਤੇ ਉੱਥੇ ਕਿਉਂਕਿ ਮੇਲਾ ਤੇ ਆਪਣਾ 1, 2, 3 ਦਾ ਆ, ਤੇ ਬਟ ਇਹ ਆ ਕਿ ਮਤਲਬ ਸਟਾਰਟ ਹੈ ਮੇਲਾ, ਮਤਲਬ 15-20 ਦਿਨ ਪਹਿਲੇ ਸਟਾਰਟ ਹੋ ਜਾਂਦਾ ਆ। ਤੇ ਇਸ ਕਰਕੇ ਸੁਖਬੀਰ ਨੂੰ ਅਸੀਂ ਲਾਰੇ ਲਾਏ ਸੀ। ਕਪੂਰਥਲੇ ਵੀ ਪਿਛਲੇ ਵਲੋਗ ਦੇਖਿਆ ਹੋਣਾ, ਉੱਥੇ ਵੀ ਸ਼ਾਲਾਮਾਰ ਬਾਗ ਲੱਗਾ ਸੀ ਕਾਰਨੀਵਲ, ਤੇ ਉੱਥੇ ਵੀ ਨਹੀਂ ਲੈ ਗਏ। ਤੇ ਕਹਿੰਦਾ ਮੈਨੂੰ ਇੱਥੇ ਲੈ ਜਾਓ। ਹੁਣ ਡਿਊਟੀ ਮੇਰੀ ਹੈ ਨਹੀਂ ਸੀ, ਡਿਊਟੀ ਲਾ ਲਈ ਸੀ ਆਪਾਂ ਟਾਈਮ ਸਿਰ ਹੀ, ਤੇ ਹੁਣ ਸਵੇਰੇ 7 ਵਜੇ ਆਉਣੀ ਡਿਊਟੀ। ਤੇ ਮੈਂ ਕਿਹਾ ਚਲੋ ਮੌਸਮ ਵੀ ਨਾ ਗਾਇਸ ਠੰਡਾ ਹੋ ਗਿਆ ਬਹੁਤ।
ਹਨੇਰੀ ਚੱਲੀ, ਦਰਖਤ ਡਿੱਗ ਗਏ ਸਾਡੇ।
ਹਨੇਰੀ ਚੱਲੀ ਹੈ ਤੇ ਸਾਡੇ ਉਧਰ ਹਵੇਲੀ ਵਾਲੇ ਪਾਸੇ ਦਰਖਤ ਡਿੱਗ ਗਿਆ ਇੱਕ, ਤੇ ਹੈ ਚਲੋ ਖਤਰਾ ਹੀ ਹੈ, ਜਦੋਂ ਤੱਕ ਅਗਲੇ ਘਰ ਦੇ ਅੱਗੇ ਵਾਲੇ ਦਰਖਤ ਨਹੀਂ ਵੱਢੇ ਜਾਂਦੇ ਉਦੋਂ ਤੱਕ ਖਤਰਾ ਹੀ ਹੈ। ਤੇ ਬਾਕੀ ਚਲੋ ਸਾਰੇ ਜਾਣੇ ਫੁੱਲੀ ਰੈਡੀ ਆ। ਤੇ ਰਾਜ ਵੀ ਡਿੱਗ ਗਿਆ ਸੀ ਸਕੂਟੀ ਤੋਂ, ਤੇ ਸਕੂਟੀ ਤੋਂ ਮੈਂ ਵੈਸੇ ਬਿਠਾਇਆ ਉਹਨੂੰ, ਤੇ ਮੈਂ ਧਿਆਨ ਮੇਰਾ ਪਰਾਂ ਨੂੰ ਹੋ ਗਿਆ ਤੇ ਉਹਦੇ ਮੱਥੇ ਤੇ ਵਿਚਾਰੇ ਤੇ ਸੱਟ ਲੱਗ ਗਈ। ਫਿਰ ਸੇਕ ਸੁਕ ਦਿੱਤਾ ਉੱਦਾਂ, ਪਰ ਹੁਣ ਉਹ ਸੋਜ ਹੋ ਗਈ ਸੀ ਵੈਸੇ, ਸਵੈਲਿੰਗ ਆ ਗਈ। ਤੇ ਬਾਕੀ ਚਲੋ ਗਾਇਸ, ਉਹ ਤੇ ਤੁਹਾਨੂੰ ਪਹਿਲਾਂ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ, ਉਸ ਤੋਂ ਉਪਰੰਤ ਮੇਲਾ ਘੁਮਾਵਾਂਗੇ, ਰਾਈਡਸ ਵੀ ਤੁਹਾਨੂੰ ਦਿਖਾਵਾਂਗੇ ਕਿਹੜੀ ਕਿਹੜੀ ਰਾਈਡਸ ਉੱਥੇ ਲੱਗੀਆਂ ਨੇ ਮੇਲੇ 'ਚ। ਚਲੋ ਇੰਜੋਏ ਕਰੀਏ।
ਲਾਈਟ ਜਿਹੀ ਪੈਂਦੀ ਪਈ ਸੂਰਜ ਦੀ। ਹਨੇਰਾ ਹੋ ਜਾਣਾ ਆਪਾਂ ਨੂੰ ਬਹੁਤ ਜ਼ਿਆਦਾ, ਬਾਰਿਸ਼ ਬਹੁਤ ਸਟਾਰਟ ਹੋ ਗਈ ਹੈ ਬਾਰਿਸ਼। ਇੱਥੇ ਜ਼ਿਆਦਾ ਆ ਨਾ।
ਮੀਂਹ ਜ਼ਿਆਦਾ ਲੱਗਾ ਇੱਧਰਲੇ ਪਾਸੇ, ਆਪਣੇ ਘੱਟ ਸੀ, ਤੇ ਹੁਣ ਇੱਧਰ ਮੈਨੂੰ ਲੱਗਦਾ ਨਹੀਂ ਕਿ ਮੇਲਾ ਦੇਖਿਆ ਜਾਊਗਾ। ਸਪੋਇਲ ਹੀ ਨਾ ਹੋ ਜੇ ਸਾਡਾ, ਸਪੋਇਲ ਹੀ ਨਾ ਹੋ ਜੇ ਆਣਾ ਸਾਡਾ, ਮੀਂਹ ਜ਼ਿਆਦਾ ਹੈ ਇੱਧਰ।
ਆ ਤੇ ਗਏ ਆ। ਸਪੋਇਲ। ਮੇਲਾ ਸਪੋਇਲ ਨਾ ਹੋ ਜਾਏ। ਮੇਲਾ ਨਹੀਂ ਦੇਖਿਆ ਜਾਊਗਾ ਤੇ ਨਾ ਸਹੀ, ਕੁਝ ਖਾ ਕੇ ਤੇ ਆਵਾਂਗੇ ਹੀ। ਕੋਈ ਗਰਮਾ ਗਰਮ ਚੀਜ਼ ਖਾ ਕੇ ਤੇ ਆਵਾਂਗੇ ਹੀ।
ਤਾਂ ਮੱਥਾ ਤੇ ਟੇਕਾਂਗੇ, ਗੁਰੂ ਘਰ ਮੱਥਾ ਟੇਕਾਂਗੇ, ਝੂਟੇ ਹੀ ਨਹੀਂ ਲੈਣ ਹੋਣੇ ਬੱਚਿਆਂ ਕੋ।
ਆ ਮੱਥਾ ਤਾਂ ਟੇਕ ਹੋ ਹੀ ਜਾਣਾ, ਪਰ ਅੰਦਰ ਵੀ ਕਿੱਦਾਂ, ਕਿਹੜਾ ਗੱਡੀ ਇੱਕਦਮ ਅੰਦਰ ਜਾ ਕੇ ਲੱਗਣੀ ਆ, ਫਿਰ ਗਿੱਲੇ ਤਾਂ ਹੋ ਹੀ ਜਾਣਾ, ਬਾਰਿਸ਼ ਜ਼ਿਆਦਾ ਹੋ ਰਹੀ ਆ।
ਦੇਖਦੇ ਹਾਂ।
ਤੇਰੇ ਪਕੌੜੇ ਰਾਈਡ ਨਹੀਂ ਲੈ ਹੋਣੇ, ਗਿੱਲੇ ਹੋ ਗਏ। ਚੱਲ ਫੇਰ ਸਹੀ, ਹਜੇ ਤੇ ਮੇਲਾ ਹੈਗਾ।
ਆਹੋ ਹਜੇ ਪਿਆ ਹੈ।
ਗਾਇਜ਼, ਬੇਗੋਵਾਲ ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਇੱਥੇ ਤਾਂ ਪਹਿਲਾਂ ਹੀ ਰਸ਼ ਪਿਆ ਹੋਇਆ ਜੇ।
ਚੌਂਕ ਚ, ਸਤਿਗੁਰੂ ਅੱਡਾ ਚੌਂਕ ਚ ਬਹੁਤ ਜ਼ਿਆਦਾ ਠੀਕ ਹੈ, ਕਿਧਰ ਕੋ ਜਾਣੇ ਕਾ ਗਾਇਸ?
ਚੌਂਕ। ਕਿੱਧਰ ਕੋ ਜਾਏਂਗੇ ਅਭੀ?
ਸਿੱਧੇ ਹੀ ਜਾਣਾ ਆਪਾਂ ਹੁਣ, ਦੇਖੋ।
ਤੇ ਤਾਂ ਭਰਿਆ ਪਿਆ ਏ।
ਗੱਡੀਆਂ ਗੁੱਡੀਆਂ ਇੱਧਰ ਉੱਧਰ ਹੋਣਗੀਆਂ ਤੇ ਫੇਰ ਹੀ ਆ।
ਇਹ ਤੇ ਪੂਰੇ ਅੜੇ ਪਏ ਜੇ। ਪੁਲਿਸ ਵਾਲਾ ਵੀ ਲੱਗਾ ਹੋਇਆ ਹੈ ਕਢਾਣ, ਪਤਾ ਨਹੀਂ ਹੁਣ। ਕਾਫੀ ਰਸ਼ ਆ, ਟਰੱਕਾਂ ਦਾ ਰਸ਼ ਆ, ਟਰੱਕਾਂ ਦਾ।
ਅੱਡੀ ਲਈ ਫਿਰ ਵੀ ਆਪਾਂ।
ਹਾਂ, ਓਏ ਓਏ ਹੋਏ, ਰਾਜਵੀਰ ਸੌਂ ਗਿਆ।
ਹਾਂ, ਲਾਈਟਾਂ ਕਿੱਦਾਂ ਚਲਾਈਆਂ, ਲੋਕਾਂ ਦੇ ਅੱਖਾਂ 'ਚ ਵੱਜਣ ਦੀਆਂ, ਅੰਨੇ ਹੋਏ ਦਿਨੇ ਹੀ।
ਆਟੋਮੈਟਿਕ ਆ ਨਾ, ਫਿਰ ਚੱਲ ਜਾਂਦੀਆਂ ਜਦੋਂ ਬਾਰਿਸ਼ ਹੋ ਗਈ ਆ।
ਥੱਲੇ ਤੇ ਕਰ ਸਕਦੇ ਕਿ ਨਹੀਂ? ਆਟੋਮੈਟਿਕ ਤੇ ਹੈਗੇ, ਥੱਲੇ ਤੇ ਕਰ। ਚੇਤੇ ਭੁੱਲ ਗਿਆ ਇਹਨਾਂ ਨੂੰ ਲਾਈਟਾਂ ਚੱਲਦੀਆਂ ਪਈਆਂ।
ਫਾਈਨਲੀ ਗਾਇਜ਼, ਆਪਾਂ ਪਹੁੰਚ ਚੁੱਕੇ ਆ ਬੇਗੋਵਾਲ ਤੇ ਹੁਣ ਅਸੀਂ ਲੱਗੇ ਗੱਡੀ ਲਾਉਣ।
ਉੱਧਰੋਂ ਦੀ ਲਿਆਏ।
ਇੱਧਰ ਦੀ ਲੈ ਕੇ ਜਾਣੀ ਆ ਗੁਰਦੁਆਰਾ। ਇੱਥੋਂ ਉਦਾਂ ਲੱਗ ਗਿਆ, ਆਪਾਂ ਨਾਲ ਹੀ ਵੜ ਜਾਣਾ ਸੀ ਅੰਦਰ। ਪਾਠ ਚੱਲਦਾ ਪਿਆ। ਪੰਘੂੜੇ, ਸ਼ੀਸ਼ਾ ਥੱਲੇ ਕਰਿਓ। ਪੰਘੂੜੇ ਵੀ ਥੱਲੇ ਆ, ਦੁਕਾਨਾਂ ਵੀ ਬੰਦ ਆ, ਪੰਘੂੜੇ ਵੀ ਰੁਕੇ ਹੋਏ ਜੀ। ਪਾਠ ਚੱਲਦਾ ਪਿਆ ਪਾਠ। ਦੁਕਾਨਾਂ ਹਜੇ ਨਹੀਂ ਇੰਨੀਆਂ ਆਈਆਂ ਹੈਗੀਆਂ ਨਾ, ਅੱਗੇ ਵਿੱਚ ਭਾਵੇਂ ਆਈਆਂ ਹੁਣ ਬਾਹਰ, ਆਪਾਂ ਅੰਦਰ ਆ ਗਏ ਨਾ ਹੁਣ।
ਹਜੇ ਨਹੀਂ, ਬਾਅਦ ਭਾਵੇਂ।
ਮੀਂਹ ਕਾਫੀ ਪੈ ਚੁੱਕਿਆ, ਪਾਠ ਚੱਲਦਾ ਪਿਆ। ਠੰਡਾ ਹੋ ਗਿਆ ਉਦਾਂ ਨਾ। ਭਾਈ ਸਾਹਿਬ ਜੀ ਨਾਲ ਗੱਲ ਕਰਨ ਲੱਗ ਪਏ, ਉਹ ਵੀ ਮਗਰੇ ਹੀ ਗਿਆ ਉਹਦੇ। ਬਹੁਤ ਸੋਹਣਾ ਬਣਿਆ ਹੋਇਆ ਦੀਵਾਨ ਹਾਲ। ਰਾਜਵੀਰ ਦੇਖਦਾ ਵੀ ਕਿਹੜੀ ਘੜੀ ਮੈਨੂੰ ਸਟੇਜ ਤੇ ਚੜਨ ਲਈ ਕਵੇ ਸੀ ਕੋਈ। ਤਬਲਾ ਦੇ ਕੇ, ਹਾਰਮੋਨੀਅਮ ਵੇਖ ਕੇ ਦੀਆਂ ਖੜਾ ਉੱਥੇ ਹੀ। ਗਾਇਜ਼, ਵੈਸੇ ਹੁਣ ਬਾਰਿਸ਼ ਘੱਟ ਗਈ ਹੋਈ ਆ, ਹੁਣ ਅਸੀਂ ਆ ਗਏ ਬਾਹਰ ਮੱਥਾ ਟੇਕ ਕੇ ਤੇ ਹੁਣ ਅਸੀਂ ਚੱਲੇ।
ਸੁਣੀ ਗਈ ਜੀ ਇਹਨਾਂ ਦੀ, ਗਰੀਬਾਂ ਦੀ ਕੜੀ ਚੌਲ ਮਿਲ ਗਈ ਜੀ ਇਹਨਾਂ ਨੂੰ।
ਰਾਲਾ ਚੋਂਦਿਆ ਕੜੀ ਦੇਖ ਕੇ।
ਇੱਥੇ ਲੱਗਾ ਇਹ ਲੰਗਰ ਜੀ।
ਕਿਹਦਾ ਆ? ਪਕੌੜੇ ਹਜੇ ਫਿੱਟ ਨਹੀਂ ਕਰ ਰੱਖੀ ਹੋਏ ਹੈਗੇ, ਫਿੱਟ ਕਰਦੇ ਪਏ।
ਮੈਨੂੰ ਨਹੀਂ, ਫਿਰ ਜਾ।
ਜਾਓ ਫਿਰ।
ਪਤਾ ਹੈ ਜਿਹੜੀ ਚੀਜ਼ ਦੀ ਇਨਫੈਕਸ਼ਨ ਨਹੀਂ ਖਾਣੀ ਹੈਗੀ, ਉਹ ਚੀਜ਼ ਬਿਮਾਰੀ ਦਾ ਘਰ।
ਚੱਲੀਏ। ਨੂਡਲਸ ਮੰਗਦਾ, ਨੂਡਲਸ ਨਹੀਂ ਅਸੀਂ ਕਿਹਾ ਮਿਲਣੇ।
ਤੇ ਨਾ ਖਾ, ਨਾ ਖਾ ਭਾਈ, ਮਜ਼ੇ ਨਾਲ ਖਾ ਕੋਈ ਚੱਕਰ।
ਟਿੱਕੀ 'ਚ ਵੀ ਓਨਾ ਹੀ ਕੈਲਰੀ ਆ, ਨੂਡਲਸ ਵੀ ਓਨੀ ਕੈਲਰੀ ਆ।
ਯਾਰ ਮੈਦਾ ਹੈ ਇਹ ਚ, ਮੈਦਾ ਪਾਇਆ ਟਿੱਕੀ ਚ।
ਗਾਇਸ, ਟਿੱਕੀ ਆਰਡਰ ਕਰ ਦਿੱਤੀ ਹੈ। ਇੱਧਰ ਡੋਸਾ ਤਿਆਰ ਹੋ ਰਿਹਾ। ਡੋਸਾ ਨਹੀਂ ਅਜੇ ਕਿਹਾ ਸੀ, ਟਿੱਕੀ ਕਿਹਾ, ਟਿੱਕੀ ਤਿਆਰ ਕਰ ਰਹੇ ਆ। ਆਉਂਦੇ ਆ ਫਿਰ ਖਾਣੇ ਆ ਟਿੱਕੀ। ਇਹਦਾ ਮੂੰਹ ਬਣ ਗਿਆ, ਨੂਡਲਸ ਨਹੀਂ ਮਿਲੇ। ਆਹ ਖਾ ਲਾ, ਆ ਕੋਈ ਛੱਡ ਕੇ ਗਿਆ, ਆਹ ਖਾ ਲਾ। ਏਦਾਂ ਨਹੀਂ ਕਰੀਦਾ, ਜਿਹੜੀ ਚੀਜ਼ ਸਾਰੇ ਖਾਂਦੇ ਉਹੀ ਖਾਣੀ ਚਾਹੀਦੀ ਨਾ।
ਤੇਰੇ ਨਾਲ ਕੀ ਇਨਫੈਕਸ਼ਨ ਨਹੀਂ ਹੁੰਦੀ?
ਟਿੱਕੀ ਆ ਚੁੱਕੀ ਆ ਗਾਇਸ, ਪਤਾ ਨਹੀਂ ਕਿੱਦਾਂ ਦੀ ਆ, ਚੈੱਕ ਕਰਕੇ ਦੱਸਦੇ ਆ ਤੁਹਾਨੂੰ। ਘੁੰਮਣ ਸਾਹਿਬ ਵੀ ਖਾ ਰਹੇ ਨੇ। ਮੈਨੂੰ ਤਾਂ ਟਿੱਕੀ ਨਹੀਂ ਸਵਾਦ ਲੱਗੀ, ਲੂਣ ਹੀ ਲੱਗਦਾ ਪਿਆ ਜਿੱਦਾਂ ਨਿਰਾ ਲੂਣ ਹੁੰਦਾ। ਘੁੰਮਣ ਸਾਹਿਬ ਵੀ ਖਾ ਰਹੇ ਆ, ਪਰ ਇਹਨਾਂ ਨੂੰ ਤਾਂ ਸਵਾਦ ਲੱਗੀ ਕਹਿੰਦੇ, ਮੈਨੂੰ ਨਹੀਂ ਸਵਾਦ ਲੱਗੀ। ਗਾਇਸ, ਰਾਜਵੀਰ ਨੂੰ ਸਟ੍ਰਾਅ ਦੇ ਨਾਲ ਪੀਣਾ ਆ ਗਿਆ juice.
ਉਹ very good, very good.
Very good, very good. Clapping ਕਰ ਦੋ, ਕਲੈਪਿੰਗ ਕਰ ਦੋ। ਮਾਨੀ ਹੋ ਗਈ, ਡਿਮਾਂਡ ਪੂਰੀ ਹੋ ਗਈ ਜੇ। ਆਏ ਹਾਏ, ਚਿਹਰੇ ਤੇ ਖੁਸ਼ੀ ਨਹੀਂ ਕਿਤੇ ਦੇਖੀ ਜਾਂਦੀ।
ਨਹੀਂ ਸੋ ਸੋਸ ਲੋੜ ਹੈ ਨਹੀਂ, ਕਰਾਰਾ ਤੇ ਹੈ ਨਹੀਂ ਨਾ।
ਨੂਡਲਸ ਵੀ ਆ ਚੁੱਕੇ ਆ ਤੇ ਗਾਇਸ, ਵੈਸੇ ਸੁਖਵੀਰ ਤੈਨੂੰ ਖਾਣੇ ਨਹੀਂ ਚਾਹੀਦੇ ਸੀ, ਤੈਨੂੰ ਪਤਾ ਇਨਫੈਕਸ਼ਨ ਹੋ ਜਾਂਦੀ ਛੇਤੀ। ਪਕੜ ਪਕੜ ਖਾਈ ਜਾਂਦਾ ਆ ਹੁਣ, ਬਾਅਦ ਚ ਵੇਖੀ ਹਾਂ ਟੀਕੇ ਲੱਗਣੇ, ਇੰਜੈਕਸ਼ਨ। ਵਾਹਿਗੁਰੂ, ਉਹਨੇ ਪਹਿਲਾਂ ਹੀ ਤੁਹਾਡੇ ਤੋਂ ਕਰ ਲਿਆ ਸੀ, ਉਹਨੂੰ ਪਤਾ ਵਾਹਿਗੁਰੂ ਹੋ ਗਈ ਆ। ਵਾਹਿਗੁਰੂ। ਉਹ ਤੇ ਬਾਰ-ਬਾਰ ਜਾਂਦਾ ਸੀ ਭੱਜ ਭੱਜ ਕੇ ਸਟੇਜ ਤੇ, ਹਾਰਮੋਨੀਅਮ ਵਜਾਵਾਂ, ਤਬਲਾ ਵਜਾਵਾਂ।
ਹਾਂ, ਮੈਂ ਦੱਸਣਾ, ਮੈਂ ਕਿਹਾ ਤੁਸੀਂ ਚੜਨਾ ਨਹੀਂ, ਉਹ ਲੱਗਾ ਕੀਰਤਨ ਕਰਨ।
ਚੱਲੀਏ ਹੁਣ ਘਰ ਵਾਪਸ ਜਾ ਰਹੇ ਅਸੀਂ ਹੁਣ। ਅਜੇ ਪਕੌੜੇ ਵਗੈਰਾ ਤਾਂ ਬੰਦ ਪਏ ਸਾਰੇ।
ਹਾਂਜੀ ਗਾਇਸ, ਹੁਣ ਅਸੀਂ ਮੱਥਾ ਟੇਕ ਲਿਆ, ਟਿੱਕੀ ਖਾ ਲਈ ਹੈ, ਰਾਜਵੀਰ ਨੇ ਸੂਈ ਨੇ ਨੂਡਲ ਖਾ ਲਏ ਨੇ, ਜੂਸ ਪੀ ਲਿਆ, ਸਾਰਾ ਕੁਝ ਹੋ ਗਿਆ ਆਪਣਾ। ਹੁਣ ਚੱਲੀਏ ਵਾਪਸ। ਛੱਲੀਆਂ ਲੈਣ ਲੱਗੇ ਸੀ ਜਾਂਦੇ ਵਾਰੀ ਕਿ ਛੱਲੀਆਂ ਲੈ ਲਈਏ, ਤੇ ਆ ਇਹਨੂੰ ਲੈਣ ਜੇ ਭੇਜਿਆ ਛੱਲੀ, ਇਹ ਉਬਲੀ ਛੱਲੀ ਖਾਂਦਾ ਆ। ਉੱਥੇ ਜਾ ਕੇ ਮੈਂ ਕਿਹਾ ਚੱਲ ਮੈਂ ਨਾ ਦੇਖਾਂ ਨਾ ਕੋਈ ਉਹ ਮਾੜੀ ਨਾ ਦੇ ਦੇਣ ਹਨਾ ਕੋਈ। ਮੈਂ ਜਾ ਕੇ ਦੇਖਿਆ ਤੇ ਬਾਊ ਜੀ ਦੂਜੀ ਛੱਲੀ ਭੁੱਜੀ ਛੱਲੀ ਕਰਾਉਂਦੇ ਆ। ਮੈਂ ਕਿਹਾ ਇਹ ਖਾਣੀ? ਕਹਿੰਦਾ ਨਹੀਂ। ਮੈਂ ਕਹਿੰਦਾ ਦੂਜੀ ਜਿਹੜੀ ਮੈਂ ਕਪੂਰਥਲੇ ਖਾਧੀ ਸੀ, ਉਬਲੀ ਖਾਧੀ ਸੀ। ਕਹਿੰਦਾ, ਮੈਂ ਕਿਹਾ ਸ਼ਾਇਦ ਉਹੀ ਹੁੰਦੀ ਏ।
ਤੇ ਇਹ ਉਹੀ ਕਿੱਦਾਂ ਹੁੰਦੀ?
ਪਤਾ ਨਹੀਂ, ਉਹ ਕਾਲੀ ਹੁੰਦੀ ਹੈ ਤੇ ਉਹ ਦੂਜੀ ਹੁੰਦੀ।
ਆਹੋ, ਮੈਂ ਕਿਹਾ ਉਹ ਰੇਤਾ ਵਿੱਚ ਰੱਖੀ ਹੁੰਦੀ ਉਹਨਾਂ ਨੇ ਤੇ ਇਹ ਜਿਹੜੀ ਇਹ ਭੁੰਨ ਕੇ ਦਿੰਦੇ ਨੇ। ਕਹਿੰਦਾ ਠੀਕ ਹੈ। ਹੁਣ ਉਹ ਰਸਤੇ 'ਚ ਦੇਖਦੇ ਹਾਂ ਜੇ ਕੋਈ ਮਿਲ ਗਈ। ਉਹਦਾ ਰੇਹੜੀ ਖੜੀ ਸੀ, ਰੇਹੜੀ ਚਲ ਗਈ। ਹੁਣ ਉਹ ਦੇਖ ਲੈਂਦੇ ਰਸਤੇ 'ਚ ਮਿਲ ਗਈ ਤੇ ਫਿਰ ਲੈ ਲਾਂਗੇ।
ਪਸੀਨਾ ਹੋਣ ਲੱਗ ਪਿਆ ਹੁਣ ਬਾਰਿਸ਼।
ਬਾਰਿਸ਼ ਹੋਈ ਨਾ, ਹੁਣ ਹੁਮਸ ਜਿਹੀ ਹੋ ਗਈ। ਚਲੋ ਵਾਪਸ ਜਾਈਏ। ਟਾਈਮ ਗਾਇਸ ਹੋ ਗਿਆ ਆ, 8:03 ਹੋ ਗਏ ਨੇ। ਲਾਈਟ ਆ ਗਈ ਹੋਵੇ ਘਰੇ, ਨਹੀਂ ਤੇ ਔਖਾ ਹੋਇਆ ਨਾ ਰਾਤ ਦਾ। ਚਲੋ।
ਗਾਇਸ, ਹੁਣ ਹੋਈ ਜਗਮਗ ਸਾਰੇ। ਅਸੀਂ ਤੇ ਪਹਿਲਾਂ ਹਨੇਰੇ 'ਚ ਹੀ ਵੀਡੀਓ ਬਣਾਉਂਦੇ ਰਹੇ। ਹੁਣ ਲਾਈਟ ਵੀ ਆ ਗਈ, ਆਪਣੇ ਵੀ ਆ ਗਈ ਹੋਣੀ ਲਾਈਟ ਹਨਾ।
ਹੁਣ ਦੇਖਦਾ ਵੀ ਇੱਥੇ ਦੁਕਾਨਾਂ
ਉਹ ਭਟੂਰਿਆਂ ਦੀਆਂ ਵੀ ਹੁਣ ਲਾਈਟਾਂ ਦਿਖੀਆਂ।
ਅਸੀਂ ਤੇ ਹਨੇਰੇ 'ਚ ਹੀ ਖਾ ਪੀ ਲਿਆ।
ਹਨੇਰੇ 'ਚ ਹੀ ਪਤਾ ਨਹੀਂ ਹੁਣ ਸੁੰਡੀ ਸਾਡੀ ਖਾਧੀ ਗਈ। ਇਹ ਆਪਾਂ ਆ ਗਏ ਬਾਜ਼ਾਰ ਵਿੱਚ ਦੀ ਬਾਹਰ ਹੁਣ। ਇਹ ਦੂਸਰੇ ਪਾਸੇ ਦੀ ਆਈ ਹੁਣ।
ਮੈਂ ਇੱਕ ਦੁਕਾਨ ਤੇ ਜਾਣਾ।
ਹੁਣ ਤੇਰਾ ਕੀ ਰਹਿ ਗਿਆ? ਇਹ ਮੁੰਡੇ ਨੇ ਬੜਾ ਦੁਖੀ ਕੀਤਾ ਸਾਨੂੰ। ਕਦੀ ਛੱਲੀ ਖਾਣੀ, ਕਦੀ ਨੂਡਲ ਖਾਣੇ ਤੇ ਕਦੀ ਹੁਣ ਫੇਰ ਦੁਕਾਨ ਤੇ ਜਾਣਾ ਕਿਸੇ ਦੇ।
ਹਰ ਕੋਈ ਤੂੰ ਖਾਣੀ ਉਹ ਪੇਸਟ।
ਬੇਕਰੀ। ਉਹ ਇਹ ਅਮਰੀਕਨ ਬੇਕਰੀ। ਹੁਣ ਤੂੰ ਕਿੱਥੇ ਚੱਲਾ?
ਸਾਰੇ।
ਮੀਠਾ ਹੋ ਜਾਏ, ਕੁਛ ਮੀਠਾ ਹੋ ਜਾਏ।
ਹਲ।
ਆ ਗਈਆਂ ਪੇਸਟਰੀ, ਆ ਗਈਆਂ ਪੇਸਟਰੀ।
ਆਈ ਰਾਜਵੀਰ ਦੀ ਚੀਜ਼ੀ ਆ ਗਈ ਆ।
ਪੇਸਟਰੀਜ਼ ਆ ਗਈ। ਓ ਵਾਓ, ਫੋਨ ਸੁੱਟਤਾ ਮੇਰਾ। ਚਾਕਲੇਟ ਸਟਿੱਕ ਚੀਚੀ ਕਿੱਥੇ? ਰਾਜਵੀਰ ਦੀ ਚੀਚੀ ਦੇ ਦੋ, ਮੰਮਾ ਨੂੰ ਦੇ ਦੋ।
ਜੀ ਗਾਇਸ, ਵਾਪਸ ਆ ਗਏ ਆ ਘਰ, ਗੱਡੀ ਲਾ ਲਈ। ਆਹ ਦੇਖੋ, ਆ ਖੇਡਣ ਲੱਗ ਗਿਆ ਜੀ ਹੁਣ। ਪਰ ਲਾਈਟ ਹੈ ਨਹੀਂ ਹੈਗੀ, ਪਰ ਲਾਈਟ ਨਾ ਆਈ ਤਾਂ ਥੋੜਾ ਜਿਹਾ ਦਿੱਕਤ ਹੋਣੀ ਬਹੁਤ ਜ਼ਿਆਦੀ। ਦੇਖੋ, ਉਹਦਾ ਮਾਮੀ ਹੋਣਾ ਕਹਿੰਦੇ ਆਈ ਸੀ ਤੇ ਹੁਣੇ ਗਈ ਏ, ਫਿਰ ਇਹਦਾ ਮਤਲਬ ਆ ਜਾਏਗੀ। ਆ ਜਾਏਗੀ ਤੇ ਵਧੀਆ ਗੱਲ ਹੈ, ਨਹੀਂ ਤੇ ਰਾਤ ਕੱਟਣੀ ਔਖੀ ਹੋ ਜਾਣੀ ਬਹੁਤ ਜ਼ਿਆਦਾ।